ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page ਤੇ ਜੀ। ਤੇ ਲਓ ਜੀ, ਅੱਜ ਪਹੁੰਚੇ ਹੋਏ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ। ਦਿਖਾਉਣੇ ਆ ਤੁਹਾਨੂੰ ਕੀ ਰੇਟ ਚੱਲਦਾ ਜੀ ਟਰੈਕਟਰਾਂ ਦਾ। ਲਓ ਜੀ, ਪਹਿਲਾ ਹੈਗਾ ਹਾਲੈਂਡ ਛੱਤੀ ਤੀਹ ਸੁਪਰ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਇਹ। ਰੇਟ ਹੈਗਾ ਇਹਦਾ ਚਾਰ ਲੱਖ ਤੇ ਸੱਤਰ ਹਜ਼ਾਰ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਉੱਪਰ ਜੀ। ਬਹੁਤ ਚੰਗੀ ਹਾਲਤ ਦਾ ਟਰੈਕਟਰ ਹੈ। ਪਚਾਸੀ ਨੱਬੇ ਪੈਸੇ ਟਾਇਰ ਹੈ ਇਹਦੇ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ। ਪੰਜ ਲੱਖ ਪੰਜਾਹ ਹਜ਼ਾਰ ਡਿਮਾਂਡ ਹੈ ਇਹਦੀ। ਹਰਿਆਣੇ ਦਾ ਨੰਬਰ ਹੈ ਜੀ। ਪਚਾਸੀ ਨੱਬੇ ਪੈਸੇ ਟਾਇਰ ਪਏ ਆ। ਚੰਗੀ ਕੰਡੀਸ਼ਨ ਦਾ ਟਰੈਕਟਰ ਹੈ, ਬਹੁਤ ਸਾਫ਼ ਪਿਆ ਜੀ ਟਰੈਕਟਰ। ਅਗਲਾ ਫੇਰ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ, ਰੇਟ ਹੈਗਾ ਤਿੰਨ ਲੱਖ ਪਚਾਨਵੇਂ ਹਜ਼ਾਰ। ਕਿਰਲੋਸਕਰ ਇੰਜਨ ਹੈ ਜੀ ਇਹ। ਅੱਸੀ ਪੈਸੇ ਟਾਇਰ ਪਏ ਆ ਇਹਦੇ। ਪੰਜਾਬ ਦਾ ਨੰਬਰ ਹੈ ਜੀ ਪੀ ਵੀ ਗਿਆਰਾਂ। ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ। ਚਾਰ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਹੈ ਇਹਦੀ। ਟਾਇਰ ਇਹਦੇ ਨਵੇਂ ਆ ਚਾਰੇ ਜੀ। ਪੰਜਾਬ ਦਾ ਨੰਬਰ ਹੈ। ਬਹੁਤ ਸੋਹਣਾ ਪਿਆ ਟਰੈਕਟਰ, ਦੇਖ ਸਕਦੇ ਹੋ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਤਿੰਨ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਇਹਦਾ। ਹਰਿਆਣੇ ਦਾ ਨੰਬਰ ਹੈ ਜੀ। ਅੱਸੀ ਪਚਾਸੀ ਪੈਸੇ ਟਾਇਰ ਹੈਗੇ ਇਹਦੇ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਪੰਜ ਲੱਖ ਅਠਾਸੀ ਹਜ਼ਾਰ ਡਿਮਾਂਡ ਹੈ ਇਹਦੀ। ਪਚਵੰਜਾ ਸੱਠ ਪੈਸੇ ਟਾਇਰ ਹੈ ਇਹਦੇ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਮਾਡਲ ਨੜਿਨਵੇਂ, ਰੇਟ ਹੈਗਾ ਇੱਕ ਲੱਖ ਅੱਸੀ ਹਜ਼ਾਰ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਛਿਆਨਵੇਂ ਮਾਡਲ ਹੈ ਜੀ। ਦੋ ਲੱਖ ਰੁਪਈਏ ਦੀ ਡਿਮਾਂਡ ਹੈ।
ਲਓ ਜੀ, ਅੱਗੇ ਫਿਰ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਇਹ। ਰੇਟ ਹੈਗਾ ਚਾਰ ਲੱਖ ਪੈਂਹਠ ਹਜ਼ਾਰ। ਕਿਰਲੋਸਕਰ ਇੰਜਨ ਹੈ ਜੀ, ਪੰਜਾਬ ਦਾ ਨੰਬਰ ਹੈ, ਮਿਊਜ਼ਿਕ ਸਿਸਟਮ ਉੱਪਰ ਲੱਗਿਆ ਹੋਇਆ।
ਯਾਰ ਉਹਦੇ ਹੁਣ ਕੋਈ ਲੁੱਕ ਸੁੱਕ ਤਾਂ ਹੈ ਨਹੀਂ ਗੱਲ ਦੀ।
ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ। ਪੀ ਵੀ ਉੱਨੀ ਨੰਬਰ ਹੈ। ਅੱਗੇ ਆ ਗਿਆ ਜੀ ਆਈਸ਼ਰ, ਦੋ ਹਜ਼ਾਰ ਪੰਜ ਮਾਡਲ ਹੈ ਜੀ ਇਹ, ਰੇਟ ਹੈਗਾ ਇੱਕ ਲੱਖ ਤੇ ਪਝੱਤਰ ਹਜ਼ਾਰ। ਪੀ ਵੀ ਇਕੱਤੀ ਨੰਬਰ ਹੈ ਜੀ ਇਹਦਾ, ਮਾਨਸਾ ਦਾ। ਅਗਲਾ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਨੜਿਨਵੇਂ ਮਾਡਲ, ਡਿਮਾਂਡ ਹੈਗੀ ਇਹਦੀ ਇੱਕ ਲੱਖ ਤੇ ਪਝੱਤਰ ਹਜ਼ਾਰ। ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ ਭੂਮੀ ਪੁੱਤਰ, ਮਾਡਲ ਹੈਗਾ ਜੀ ਇਹ ਦੋ ਹਜ਼ਾਰ ਇੱਕ, ਰੇਟ ਹੈਗਾ ਇਹਦਾ ਇੱਕ ਲੱਖ ਤੇ ਸੱਤਰ ਹਜ਼ਾਰ। ਹਰਿਆਣੇ ਦਾ ਨੰਬਰ ਹੈ ਇਹ। ਸੱਤਰ ਪੈਸੇ ਟਾਇਰ ਪਏ ਆ ਪਿਛਲੇ ਇਹਦੇ ਜੀ, ਸੱਤਰ ਪਝੱਤਰ ਪੈਸੇ। ਬਾਕੀ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।